ਖਬਰ ਪਟਿਆਲਾ ਤੋਂ ਆ ਰਹੀ ਹੈ। ਪਟਿਆਲਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਨਰੇਸ਼ ਦੁੱਗਲ ਦੀ ਅਗਵਾਈ ਹੇਠ ਅੱਜ ਪਟਿਆਲਾ ਵਿਖੇ ਮਹਾਤਮਾ ਗਾਂਧੀ ਜੀ ਦੇ ਜਨਮ ਦਿਹਾੜੇ ਮੌਕੇ ਮਹਾਤਮਾ ਗਾਂਧੀ ਜੀ ਦੇ ਬੁੱਤ ਤੇ ਹਾਰ ਪਾ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਉਹਨਾਂ ਦੇ ਨਾਲ ਸਪੋਕਸ ਪਰਸਨ ਹਰਵਿੰਦਰ ਨੀਪੀ, ਬਲਾਕ ਪ੍ਰਧਾਨ ਰਾਜੇਸ਼ ਮੰਡੋਰਾ, ਐਕਸ ਆਈਜੀ ਗੁਰਵਿੰਦਰ ਸਿੰਘ ਢਿੱਲੋਂ ਅਤੇ ਹੋਰ ਕਾਂਗਰਸੀ ਵਰਕਰ, ਮਹਿਲਾ ਮੋਰਚਾ ਬਲਾਕ ਮੈਂਬਰਸ ਆਦਿ ਮੌਜੂਦ ਰਹੇ।
ਸਾਹਿਬ, ਅੱਜ 155ਵੀਂ ਜਯੰਤੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਬਈ 155ਵਾਂ ਜਯੰਤੀ ਮਹਾਤਮਾ ਗਾਂਧੀ ਜੀ ਦੀ, ਜਿਹੜੇ ਸਾਡੇ ਰਾਸ਼ਟਰਪਿਤਾ ਨੇ, ਉਹਨਾਂ ਦਾ ਯੋਗਦਾਨ ਇੱਕ ਪੂਰੀ ਦੁਨੀਆ ਵਾਸਤੇ ਐਗਜ਼ਾਮਪਲ ਹੈ ਕਿ ਪੂਰੀ ਦੁਨੀਆ 'ਚ ਸਭ ਤੋਂ ਵੱਡੇ ਤਾਕਤਵਰ ਮੁਲਕ ਨਾਲ ਅਹਿੰਸਾ ਦੇ ਤਰੀਕੇ ਨਾਲ ਲੜ ਕੇ ਆਜ਼ਾਦੀ ਨੂੰ ਹਾਸਲ ਕਰਨਾ ਇੱਕ ਮਾਈਲਸਟੋਨ ਹੈ। ਉਹਨਾਂ ਨੇ ਜੋ ਜਦੋਜਹਿਦ ਤਹਿ ਜ਼ਿੰਦਗੀ ਹਿੰਦੁਸਤਾਨ ਵਾਸਤੇ ਕੀਤੀ, ਉਹ ਇੱਕ ਐਗਜ਼ੈਂਪਲਰੀ ਹੈ। ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਉਸ ਅਹਿੰਸਾ ਦੀ ਤਾਕਤ ਨੂੰ ਕਦੀ ਭੁੱਲਿਆ ਨਹੀਂ ਜਾ ਸਕਦਾ। ਜੋ ਉਹਨਾਂ ਨੇ ਇਹ ਯੋਗਦਾਨ, ਸਾਡੀ ਜਿਹੜੀ ਅਸੀਂ ਆਜ਼ਾਦੀ ਹੁਣ ਭੁਗਤ ਰਹੇ ਹਾਂ, ਇਹ ਉਹਨਾਂ ਦਾ ਯੋਗਦਾਨ ਹੈ ਔਰ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਕਾਂਗਰਸ ਪਾਰਟੀ ਨੇ ਪੂਰੇ ਹਿੰਦੁਸਤਾਨ 'ਚ ਅੱਜ ਤਹੱਈਆ ਕੀਤਾ ਸੀ ਕਿ ਉਹ ਗਾਂਧੀ ਜਯੰਤੀ ਮਨਾਈ ਜਾਏਗੀ। ਇੱਥੇ ਦੇ ਪ੍ਰਧਾਨ ਕਾਂਗਰਸ ਦੇ ਔਰ ਪਟਿਆਲਾ ਕਾਂਗਰਸ ਨੇ ਮਿਲ ਕੇ ਅੱਜ ਇੱਥੇ ਸ਼ਰਧਾ ਦੇ ਫੁੱਲ ਕੀਤੇ ਨੇ ਮਹਾਤਮਾ ਗਾਂਧੀ ਜੀ। ਬਹੁਤ ਬਹੁਤ ਸ਼ੁਕਰੀਆ ਸਾਰੀ ਕਾਂਗਰਸ ਪਾਰਟੀ ਵੱਲੋਂ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਹੈ?
ਦੇਸ਼ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਮਹਾਤਮਾ ਗਾਂਧੀ ਦੇ ਜੀਵਨ ਤੋਂ ਸਿੱਖਿਆ ਜਾਏ। ਉਹਨਾਂ ਨੇ ਜੋ ਤਹਿ ਜ਼ਿੰਦਗੀ ਇਸ ਦੇਸ਼ ਵਾਸਤੇ, ਆਜ਼ਾਦੀ ਕਰਨ ਵਾਸਤੇ ਇੱਕ ਅਹਿੰਸਾ ਦੇ ਤਰੀਕੇ ਨਾਲ ਇਸ ਜੰਗ ਨੂੰ ਜਿੱਤਿਆ, ਇੰਨੇ ਲੰਬਾ ਅਰਸਾ ਸਿੰਪਲ ਤਰੀਕੇ ਨਾਲ ਲੜਾਈ ਲੜੀ ਔਰ ਪੂਰੀ ਦੁਨੀਆ ਤੋਂ ਤਾਕਤਵਰ ਦੇਸ਼ ਨੂੰ ਇੱਥੋਂ ਜਾਣ ਲਈ ਮਜਬੂਰ ਕੀਤਾ, ਸਾਰਿਆਂ ਨੂੰ ਨਾਲ ਲੈ ਕੇ ਲਾਮਬੰਦ ਕਰਕੇ। ਇਹ ਸਿੱਖਣ ਵਾਲੀ ਗੱਲ ਹੈ ਕਿ ਹੁਣ ਅਸੀਂ ਆਜ਼ਾਦ ਦੇਸ਼ ਹਾਂ, ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਉਹਨਾਂ ਵੱਲੋਂ ਦਿੱਤੇ ਗਏ ਜਿਹੜੇ ਨਿਰਦੇਸ਼ ਨੇ, ਜਿਹੜੀ ਐਗਜ਼ਾਮਪਲ ਸੈਟਿੰਗ ਕੀਤੀ ਹੈ, ਉਹਨੂੰ ਫੋਲੋ ਕਰਨਾ ਚਾਹੀਦਾ ਔਰ ਇਸ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣਾ ਚਾਹੀਦਾ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਕਿ ਗਾਂਧੀ ਜੀ ਨੇ ਮਾਰਗ ਦਿਖਾਇਆ ਸੀ, ਪਰ ਉਸ ਮਾਰਗ ਤੇ ਕੋਈ ਪੋਲੀਟੀਕਲ ਪਾਰਟੀ ਨਹੀਂ ਚੱਲਦੀ ਹੋਈ ਨਜ਼ਰ ਆਉਂਦੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਈ ਦੇਖੋ, ਇੰਜ ਆ ਕਿ ਹਰ ਇੱਕ ਪੋਲੀਟੀਕਲ ਪਾਰਟੀ ਜਦੋਂ ਡੈਮੋਕ੍ਰੇਸੀ ਡਿਵੈਲਪ ਹੁੰਦੀ ਹੈ, ਉਹਦਾ ਆਪਣਾ ਆਪਣਾ ਤੌਰ ਤਰੀਕਾ ਬਣ ਜਾਂਦਾ ਹੈ। ਲੇਕਿਨ ਕਾਂਗਰਸ ਪਾਰਟੀ ਅਜੇ ਵੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਹਿੰਦੁਸਤਾਨ ਦੇ ਸਾਰੇ ਫਿਰਕਿਆਂ ਨੂੰ, ਸਾਰੇ ਕੁਨਬਿਆਂ ਨੂੰ ਨਾਲ ਲੈ ਕੇ ਚੱਲਦੀ ਹੈ ਔਰ ਬਹੁਤ ਹੱਦ ਤੱਕ ਇਸ ਗੱਲ ਦੀ ਧਾਰਨੀ ਹੈ, ਜਿਹੜੀ ਉਦਾਹਰਣ ਮਹਾਤਮਾ ਗਾਂਧੀ ਜੀ ਨੇ ਸੈੱਟ ਕੀਤੀ ਹੈ, ਉਹਨੂੰ ਫੋਲੋ ਕੀਤਾ ਜਾਏ। ਬਾਕੀ ਪਾਰਟੀਆਂ ਵਾਸਤੇ ਮੈਂ ਇਸ ਅੱਜ ਦੇ ਸ਼ੁਭ ਦਿਹਾੜੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੂੰਗਾ, ਲੇਕਿਨ ਕਾਂਗਰਸ ਪਾਰਟੀ ਉਹਨਾਂ ਦੇ ਦਿੱਤੇ ਹੋਏ ਪੂਰਨਿਆਂ ਤੇ ਚੱਲ ਰਹੀ।